ਚਮਰਟਾ ਗਾਂਠ ਨਾ ਜਨਈ, ਲੋਗ ਗਠਾਵੇ ਪਨਹੀ ਰਾਮ। ਆਰ ਨਹੀਂ ਜੈ ਤੋਪੋ, ਨਹੀਂ ਰਾਮ ਵੀ ਠਾਓ ਰੋਪੋ। ਲੋਗ ਗੰਠ ਗੰਠ ਖਰਾ ਬਿਗੂਚਾ, ਹਉ ਬਿਨ ਗਾਂਠ ਜਾਏ ਪਹੁੰਚਾ। Ravidass ਜਪੈ RAM ਨਾਮ, ਮੋਹਿ ਜਮ ਸਿਉ ਨਾਹੀ ਕਾਮਾ।
ਧੰਨ ਧੰਨ ਜਗਤ guru ravidass ji ਮਹਾਰਾਜ ਸਭ ਜੀਵਾਂ ਨੂੰ ਪਾਵਨ ਉਪਦੇਸ਼ ਬਖਸ਼ਿਸ਼ ਕਰਦੇ ਹਨ ਕਿ ਜੋ ਜੀਵ ਇਸ ਸੰਸਾਰ ਵਿੱਚ ਆ ਕੇ ਪ੍ਰਭੂ ਦਾ ਸਿਮਰਨ ਕਰਦਾ ਹੈ, ਉਹਦਾ ਜਮਦੂਤਾਂ ਨਾਲ ਕੋਈ ਵਾਸਤਾ ਨਹੀਂ ਰਹਿੰਦਾ। ਉਹ ਪਰਮਾਤਮਾ ਦੇ ਭਜਨ ਦੇ ਪ੍ਰਤਾਪ ਕਰਕੇ ਸਭ ਬੰਧਨਾਂ ਤੋਂ ਮੁਕਤ ਹੋ ਜਾਂਦਾ ਹੈ ਔਰ ਆਪਣਾ ਅਮੋਲਕ ਜੀਵਨ ਸਫਲ ਕਰ ਲੈਂਦਾ ਹੈ।
ਚਮਰਟਾ ਗਾਂਠ ਨਾ ਜਨਈ, ਲੋਗ ਗਠਾਵੇ ਪਨਹੀ ਰਾਮ।
ਸਤਿਗੁਰੂ ਜੀ ਫਰਮਾਉਂਦੇ ਹਨ, ਚਮਰਟਾ ਗਾਠ ਨ ਜਨਈ ਲੋਕ ਗਠਾਵੇ ਪਨਹੀ। ਚਮੜੇ ਨਾਲ ਲਪੇਟੇ ਹੋਏ ਸਰੀਰ ਨਾਲ ਮੈਂ ਝੂਠੀ ਪ੍ਰੀਤੀ ਕਰਨੀ ਨਹੀਂ ਜਾਣਦਾ। ਸਤਿਗੁਰੂ ਕਬੀਰ ਸਾਹਿਬ ਮਹਾਰਾਜ ਫਰਮਾਉਂਦੇ ਹਨ, ਕਬੀਰ ਗਰਬ ਨਾ ਕੀਜੀਏ ਚਾਮ ਲਪੇਟੇ ਹਾਟ। ਕਿ ਸਾਡੇ ਸਰੀਰ ਵਿੱਚ ਹੱਡਾਂ ਨੂੰ ਚੰਮ ਨੇ ਲਪੇਟਿਆ ਹੋਇਆ ਹੈ, ਇਸ ਦਾ ਹੰਕਾਰ ਨਹੀਂ ਕਰਨਾ ਚਾਹੀਦਾ। ਤੋ ਸਤਿਗੁਰੂ ਜੀ ਫਰਮਾਉਂਦੇ ਹਨ ਕਿ ਮੈਂ ਸਰੀਰ ਨਾਲ ਝੂਠੀ ਪ੍ਰੀਤੀ ਕਰਨੀ ਨਹੀਂ ਜਾਣਦਾ। ਲੋਕ ਗਠਾਵੇ ਪਨਹੀ, ਲੋਕ ਮੇਰੇ ਪਾਸ ਇਸ ਸਰੀਰ ਨਾਲ, ਸਰੀਰ ਰੂਪੀ ਜੁੱਤੀ ਨਾਲ ਝੂਠੀ ਪ੍ਰੀਤੀ ਦੀਆਂ ਗੱਲਾਂ ਕਰਨ ਵਾਸਤੇ ਆਉਂਦੇ ਹਨ, ਪਰ ਮੈਂ ਐਸੀ ਝੂਠੀ ਪ੍ਰੀਤੀ ਸਰੀਰ ਨਾਲ ਨਹੀਂ ਕਰਦਾ।
ਆਰ ਨਹੀਂ ਜੈ ਤੋਪੋ, ਨਹੀਂ ਰਾਮ ਵੀ ਠਾਓ ਰੋਪੋ।
Aar nahi jih topou, ਮੇਰੇ ਪਾਸ ਐਸੀ ਵਿਕਾਰਾਂ ਵਾਲੀ ਬੁੱਧੀ ਰੂਪੀ ਆਰ ਨਹੀਂ ਹੈ ਜਿਸ ਨਾਲ ਮੈਂ ਇਸ ਸਰੀਰ ਨਾਲ ਝੂਠੀ ਗੰਢ ਤੁੱਪ ਕਰਾਂ। ਨਾ ਹੀ ਰਾਂਬੀ ਠਾਉ ਰੂਪੋ, ਨਾ ਹੀ ਮੇਰੇ ਪਾਸ ਐਸੀ ਕੋਈ ਵਿਦਿਆ ਹੈ ਜਿਸ ਨਾਲ ਮੈਂ ਇਧਰਲੀਆਂ ਉਧਰਲੀਆਂ ਗੱਲਾਂ ਕਰਕੇ ਸੰਸਾਰੀ ਜੀਵਾਂ ਨੂੰ ਭਰਮ ਵਿੱਚ ਪਾਵਾਂ। ਭਾਵ ਮੇਰੇ ਪਾਸ ਐਸੀ ਛਲ ਕਪਟ ਰੂਪੀ ਵਿਦਿਆ ਨਹੀਂ ਹੈ ਜਿਸ ਨਾਲ ਮੈਂ ਸੰਸਾਰ ਦੇ ਝੂਠੇ ਬੰਧਨਾਂ 'ਚ ਫਸਾਂ। ਮੈਂ ਤਾਂ ਕੇਵਲ ਪ੍ਰਭੂ ਦੇ ਨਾਮ ਦਾ ਹੀ ਸਿਮਰਨ ਕਰਦਾ ਹਾਂ।
Log ganth ganth khara bigucha !! Hou bin ਗਾਂਠ ਜਾਏ ਪਹੁੰਚਾ।
ਸੰਸਾਰੀ ਲੋਕ ਇਸ ਸੰਸਾਰ ਵਿੱਚ ਇਸ ਸਰੀਰ ਨਾਲ ਝੂਠੀ ਪ੍ਰੀਤੀ ਗੰਢ ਗੰਢ ਕੇ ਖਰਾਬ ਹੋ ਰਹੇ ਹਨ, ਖੁਆਰ ਹੋ ਰਹੇ ਹਨ। ਉਹਨਾਂ ਨੇ ਇਸ ਸੰਸਾਰ ਵਿੱਚ ਆਉਣ ਦੇ ਮੂਲ ਮਨੋਰਥ ਪਰਮਾਤਮਾ ਨੂੰ ਭੁਲਾ ਦਿੱਤਾ ਹੈ। Log gath gath khara bigucha !! Hou bin ਗਾਠੇ ਜਾਏ ਪਹੁੰਚਾ। ਮੈਂ ਇਸ ਸਰੀਰ ਨਾਲ ਝੂਠੀ ਪ੍ਰੀਤੀ ਕੀਤੇ ਬਿਨਾਂ ਹੀ ਪਰਮਾਤਮਾ ਦਾ ਸਿਮਰਨ ਕਰਕੇ, ਪ੍ਰਭੂ ਨਾਲ ਸੱਚੀ ਪ੍ਰੀਤੀ ਕਰਕੇ ਪ੍ਰਭੂ ਦੇ ਦਰਬਾਰ ਵਿੱਚ ਪਹੁੰਚ ਗਿਆ ਹਾਂ।
Ravidass ਜਪੈ RAM ਨਾਮਾ ਮੋਹਿ ਜਮ ਸਿਉ ਨਾਹੀ ਕਾਮਾ।
ਜਗਤ ਗੁਰੂ ਰਵਿਦਾਸ ਮਹਾਰਾਜ ਜੀ ਉਚਾਰਨ ਕਰਦੇ ਹਨ, Ravidass ਜਪੈ RAM ਨਾਮਾ ਮੋਹਿ ਜਮ ਸਿਉ ਨਾਹੀ ਕਾਮਾ। ਮੈਂ ਇਸ ਸਰੀਰ ਨਾਲ ਔਰ ਸੰਸਾਰ ਨਾਲ ਝੂਠੀ ਪ੍ਰੀਤੀ ਤਿਆਗ ਕੇ ਕੇਵਲ ਮੈਂ ਪ੍ਰਭੂ ਦਾ RAM ਨਾਮ ਹੀ ਜਪਦਾ ਹਾਂ। ਇਸ ਕਰਕੇ ਮੋਹਿ ਜਮ ਸਿਉ ਨਾਹੀ ਕਾਮਾ। ਹੁਣ ਮੇਰਾ ਜਮਦੂਤਾਂ ਨਾਲ ਕੋਈ ਵਾਸਤਾ ਨਹੀਂ ਹੈ, ਕਿਉਂਕਿ ਜੋ ਜੀਵ ਪ੍ਰਭੂ ਦਾ ਸਿਮਰਨ ਕਰਦਾ ਹੈ ਆਪਣੇ ਅੰਦਰ ਪਰਦਾ ਖੋਲ੍ਹ ਲੈਂਦਾ ਹੈ ਔਰ ਪਰਮਾਤਮਾ ਨਾਲ ਇੱਕਮਿਕ ਹੋ ਜਾਂਦਾ ਹੈ। ਉਹ ਸਭ ਤਰ੍ਹਾਂ ਦੇ ਬੰਧਨਾਂ ਚੋਂ ਮੁਕਤ ਹੋ ਜਾਂਦਾ ਹੈ। ਉਹਦਾ ਫਿਰ ਜਮਦੂਤਾਂ ਨਾਲ ਕੋਈ ਵਾਸਤਾ ਨਹੀਂ ਰਹਿੰਦਾ। ਕਹਿਤ ਕਬੀਰ ਅਵਰ ਨਹੀਂ ਕਾਮਾ, ਹਮਰੇ ਮਨ ਤਨ RAM ਕੋ ਨਾਮਾ। ਸਤਿਗੁਰੂ ਕਬੀਰ ਸਾਹਿਬ ਮਹਾਰਾਜ ਜੀ ਫਰਮਾਉਂਦੇ ਹਨ ਕਿ ਮੇਰਾ ਸੰਸਾਰ ਦੇ ਝੂਠੇ ਧੰਦਿਆਂ ਨਾਲ ਕੋਈ ਕੰਮ ਨਹੀਂ, ਕਿਉਂਕਿ ਮੈਂ ਆਪਣੇ ਤਨ ਮਨ ਨਾਲ ਕੇਵਲ ਤੇ ਕੇਵਲ ਸਰਬਵਿਆਪਕ ਰਾਮ ਦਾ ਸਿਮਰਨ ਕਰਦਾ ਹਾਂ। ਤੋ ਗੁਰੂ ਪਿਆਰੀ ਸਾਧ ਸੰਗਤ ਜੀ, ਜੋ ਜੀਵ ਪ੍ਰਭੂ ਦਾ ਸਿਮਰਨ ਕਰਦਾ ਹੈ ਉਹਦਾ ਅਮੋਲਕ ਜੀਵਨ ਸਫਲ ਹੋ ਜਾਂਦਾ ਹੈ।
ਜੈ ਗੁਰਦੇਵ।